ਜੀ ਕੀ ਹਾਲ ਪਿੰਜਰੇ 'ਚ।
ਸਾਰੇ ਓਕੇ ਰਿਪੋਰਟ ਆ ਬਈ। ਇਹਨਾਂ ਨੂੰ ਇਹ ਆ
ਹਾਂਜੀ ਬਾਈ ਜੀ, ਕੀ ਹਾਲ ਨੇ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਹੋਰ ਬਈ ਕਰਤੀ ਵਲੌਗ ਦੀ ਸਟਾਰਟਿੰਗ, ਜਾਨਵਰ ਜੁਨਵਰ ਸੈੱਟ ਆ ਸਾਰੇ ਵੀਰਾਂ ਦੇ। ਲੋ ਬਾਬੇ, ਵੜ ਗਏ ਆਪਾਂ ਤੜਕੋ ਤੜਕੀ ਖੁੱਡੇ 'ਚ। ਪਹਿਲਾਂ ਤਾਂ ਵੇਖ ਕੇ ਸਾਰੇ ਜਾਨਵਰ ਆਪਾਂ ਬਈ ਵੀ ਸੈੱਟ ਆ, ਕੋਈ ਬਿਮਾਰ ਬਮੂਰ ਤਾਂ ਨਹੀਂ, ਤੇ ਸਾਰੇ ਓਕੇ ਰਿਪੋਰਟ ਆ ਬਈ ਜਾਨਵਰ ਆਪਣੇ। ਤੇ ਬੱਚੇ ਪਾਲੇ ਆਪਾਂ ਪਿੰਜਰੇ 'ਚ, ਲੈ ਕੇ ਚੱਲਦੇ ਆ ਇਹਨਾਂ ਨੂੰ ਤਾਂ ਹੁਣ ਮਾਰਦੇ ਆ ਉਹਲਾ ਇੱਕ ਇੱਕ ਕਰਕੇ ਚਾਰਾਂ ਪੰਜਾਂ ਨੂੰ, ਜਿੰਨੇ ਕੁ ਡਾਊਨ ਵਾਲੇ ਆ। ਲਓ ਬਾਬੇ, ਦੋਵਾਂ ਬੱਚਿਆਂ ਨੂੰ ਮਾਰਤਾ ਆਪਾਂ ਉਹਲਾ, ਦੋਵਾਂ ਨੂੰ ਹੋਰ ਨੂੰ ਮਾਰਨਾ। ਲਓ ਬਾਬੇ, ਚਾਰ ਬੱਚੇ ਹੋ ਗਏ ਆਪਣੇ। ਟਾਈਮ ਹੋ ਗਿਆ ਨੌ ਪੰਜਾਹ ਦਾ। ਤੇ ਆ ਬਾਕੀਆਂ ਨੂੰ ਬਹਾਉਣੇ ਆਪਾਂ ਛਤਰੀਆਂ ਤੇ।
ਡਾ ਦੇ ਚਾਰ।
ਲਓ ਬਾਬੇ, ਗਿਆ ਪਹਿਲਾ। ਲਓ ਬਾਈ, ਗਿਆ ਦੂਜਾ। ਲਓ ਬਾਬੇ, ਗਿਆ ਤੀਜਾ ਤੇ ਰਹਿ ਗਿਆ ਚੌਥਾ ਲਾਸਟ। ਲਓ ਬਾਬੇ, ਇਹਨਾਂ ਚਾਰਾਂ ਨੂੰ ਵੀ ਬਾਅਦ ਆਪਾਂ ਛਤਰੀ ਤੇ। ਲਓ ਬਾਬੇ, ਇੱਧਰ ਆਪਾਂ ਛੱਡਤੇ ਆਪਦੇ ਅਸੀਲ ਮੁਰਗੀ ਮੁਰਗਾ ਤੇ ਨਾਲੇ ਛੱਡਤਾ ਟਰਕੀ ਦਾ ਪੇਅਰ ਬਈ। ਤੇ ਆਹ ਦੇਖੋ, ਅਸੀਲ ਮੁਰਗਾ ਮੁਰਗੀ ਦੋਵੇਂ ਮਿੱਟੀ 'ਚ ਵੇਖੋ ਖੇਡਦੇ।
ਇਹਨਾਂ ਨੂੰ ਬੈਠੇ ਵੇਖੀ ਜਾਂਦੇ ਆ ਬਈ, ਆਪਦੇ ਮਨ ਨੂੰ ਵੀ ਖੁਸ਼ੀ ਹੁੰਦੀ ਹੈ ਤੇ ਇਹਨਾਂ ਨੂੰ ਤਾਂ ਖੁਸ਼ੀ ਹੋਣੀ ਹੋਣੀ ਆ।
ਲਓ ਬਾਬਿਓ, ਬਹੁਤ ਦਿਨ ਹੋ ਗਏ ਬੱਕਰੀਆਂ ਦੇ ਬੱਚਿਆਂ ਦੀ ਆਪਾਂ ਵੀਡੀਓ ਨਹੀਂ ਪਾਈ ਸੀ, ਨਾ ਕੋਈ ਸ਼ਾਰਟ ਪਾਇਆ, ਨਾ ਹੀ ਆਪਾਂ ਲੌਂਗ ਵੀਡੀਓ 'ਚ ਵਿਖਾਏ। ਤੇ ਅੱਜ ਮੈਂ ਤੁਹਾਨੂੰ ਦਿਖਾਉਣਾ ਬਈ, ਆ ਰਹੇ ਆਪਣੇ ਬੱਕਰੀਆਂ ਦੇ ਬੱਚੇ ਚਾਰ ਜਿਹੜੇ ਦਿੱਤੇ ਸੀ ਬਈ ਬੱਕਰੀ ਨੇ, ਤੇ ਗਰੋਥ ਵਧੀਆ ਆਈ ਜਾਂਦੀ ਹੈ ਇਹਨਾਂ ਦੀ।
ਲਓ ਬਾਬਿਓ, ਟਾਈਮ ਹੋ ਗਿਆ ਢਾਈ ਦਾ ਤੇ ਬੱਚੇ ਆਪਣੇ ਸਾਰੇ ਆ ਕੇ ਬਹਿ ਗਏ।
ਲਓ ਬਾਬੇ, ਬੱਚੇ ਆਪਾਂ ਫੜਦੇ ਹੀ ਛਤਰੀਆਂ ਤੋਂ, ਦੋ ਬੱਚੇ ਨਿੱਕੇ ਉੱਡ ਗਏ।
ਏ ਟੂ ਜ਼ੈਡ ਲਾਉਣੇ ਆ ਹੁਣ ਇਹਨਾਂ ਨੂੰ ਥੱਲੇ, ਲੈ ਕੇ ਚੱਲਦੇ ਆ ਬਈ ਥੱਲੇ, ਪਾਉਣੇ ਆ ਦਾਣੇ ਦੂਣੇ ਨਾਲੇ ਇਹਨਾਂ ਨੂੰ।
ਫਿਰਦੇ ਤਾਂ ਆਪਦੇ ਘਰ ਤੇ ਹੀ ਆ ਆਪਣੇ ਤੇ, ਤੇ ਪਰ ਫਿਰ ਵੀ ਐਂ ਡਰ ਜਾ ਹੁੰਦਾ ਵੀ ਹੋਰ ਪਾਸੇ ਨਾ ਬਹਿ ਜਾਣ। ਲਓ ਬਾਬਿਓ, ਇੱਕ ਤਾਂ ਆ ਕੇ ਬਹਿ ਗਿਆ, ਫਿਰਦੇ ਆਪਦੇ ਆਪਣੇ ਘਰ ਤੇ ਹੀ ਆ, ਤੇ ਦੂਜਾ ਵੀ ਨਾਲ ਹੀ ਬੈਠੂ ਮੇਰੇ ਹਿਸਾਬ ਨਾਲ। ਇਹਨਾਂ ਨੂੰ ਛਤਰੀ ਤੋਂ ਉੱਤੋਂ ਫੜ ਦਿੰਦਾ ਬਾਈ। ਤੇ ਛੋਟੇ ਬੱਚੇ ਵੀ ਹੁਣ ਜਿਵੇਂ ਜਿਵੇਂ ਦਿਨ ਟੱਪੀ ਜਾਂਦੇ, ਵੱਡੇ ਹੋਈ ਜਾਂਦੇ ਆ, ਇਹ ਵੀ ਜ਼ਿਆਦਾ ਚਲਾਕ ਹੋਈ ਜਾਂਦੇ ਆ। ਤਾਂ ਜਦੋਂ ਫੜਨ ਲੱਗਿਆ ਤੇ ਇਹ ਉੱਡ ਗਏ। ਇੱਕ ਤਾਂ ਬਹਿ ਗਿਆ ਤੇ ਇੱਕ ਆ ਫਿਰਦਾ ਬਾਈ, ਇਹ ਵੀ ਬਹਿ ਜੂ ਮੇਰੇ ਹਿਸਾਬ ਨਾਲ ਬੜਕਾ।
ਇਹ ਆ ਬਈ ਇਹਨਾਂ ਦੀ ਬੈਸਟ ਖੁਰਾਕ ਠੰਡ ਦੀ, ਜੋ ਕਿ ਠੰਡ ਤੋਂ ਬਚਾਉਂਦੀ ਹੈ ਬਈ ਬੱਚਿਆਂ ਨੂੰ, ਠੰਡ ਨਹੀਂ ਲੱਗਣ ਦਿੰਦੀ। ਬਾਜਰਾ, ਸਰੋਂ ਤੇ ਮੂੰਗੀ ਬਈ। ਤੇ ਗਾਂਹ ਗਾਂਹ ਮੱਕੀ ਵੀ ਪਾਉਣੀ ਸਟਾਰਟ ਕਰ ਦਾਂਗੇ ਬਈ, ਤੇ ਨਾਲੇ ਛੋਲੇ ਪਾਉਣੇ ਸਟਾਰਟ ਕਰ ਦਾਂਗੇ ਬਈ ਇਹਨਾਂ ਨੂੰ। I hope ਕਿ ਬਈ ਵਲੌਗ ਚੰਗਾ ਲੱਗਿਆ ਹੋਊਗਾ, ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਈ ਚੈਨਲ ਨੂੰ। ਮਿਲਦੇ ਆਂ ਬਈ ਕੱਲ੍ਹ ਨੂੰ ਨਵਾਂ ਵਲੌਗ ਲੈ ਕੇ।